ਅੱਛਾ, ਬੱਚਿਆਂ ਦੇ ਨਾਲ ਵੀ ਆਪਾਂ ਕੁਝ ਗੱਲਾਂ ਕਰਾਂਗੇ। ਅੱਛਾ ਬੇਟਾ, ਕੀ ਸਿੱਖਣ ਨੂੰ ਮਿਲਿਆ ਹੈਗਾ ਤੁਹਾਨੂੰ ਇਹਨਾਂ ਸੱਤਾਂ ਦਿਨਾਂ ਦੇ ਦੌਰਾਨ? ਦੱਸੋ ਕੁਛ, ਕੁਛ ਵੀ ਬੋਲ। ਹਾਂ ਬਈ, ਕੀ ਸਿੱਖਣ ਨੂੰ ਮਿਲਿਆ ਹੈਗਾ ਇਹਨਾਂ ਸੱਤਾਂ ਦਿਨਾਂ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਜੀ।
ਸਾਨੂੰ ਇਹ ਤੋਂ ਬਹੁਤ ਚੰਗਾ ਐਕਸਪੀਰੀਅੰਸ ਮਿਲਾ ਹੈ।
ਜੀ
ਜਿਵੇਂ ਅੱਜ ਕੱਲ੍ਹ ਸਾਰੇ ਬੱਚੇ ਫੋਨਾਂ ਦੇ ਵਿੱਚ ਰੁੱਝੇ ਹੋਏ ਨੇ, ਉਹ ਜ਼ਿੰਦਗੀ 'ਚੋਂ ਬਾਹਰ ਨਿਕਲ ਕੇ ਕੋਈ ਚੀਜ਼ਾਂ ਪ੍ਰੈਕਟੀਕਲ ਕਰਕੇ, ਕੋਈ ਚੀਜ਼ਾਂ ਨੂੰ ਸਮਝ ਕੇ ਬਹੁਤ ਚੰਗਾ ਲੱਗਿਆ, ਸਕੂਨ ਮਿਲਿਆ ਦਿਲ ਨੂੰ। ਧੰਨਵਾਦ।
ਜੀ। ਅੱਛਾ, ਤੁਹਾਨੂੰ ਕੀ ਸਿੱਖਣ ਨੂੰ ਮਿਲਿਆ?
ਪਹਿਲਾਂ ਤਾਂ ਮੌੜ Television ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਅਤੇ ਇੱਥੇ ਆ ਕੇ ਸਾਨੂੰ ਬਹੁਤ ਕੁਛ ਸਿੱਖਣ ਨੂੰ ਮਿਲਿਆ। ਇੱਥੋਂ ਫੋਨ ਤੋਂ ਦੂਰ, ਨਸ਼ਿਆਂ ਤੋਂ ਦੂਰ ਅਤੇ ਨਸ਼ਿਆਂ ਦੇ ਵਿਰੁੱਧ ਲੜਨ 'ਤੇ ਕਿਹਾ ਜਾਂਦਾ ਹੈ ਅਤੇ ਇੱਥੇ ਆ ਕੇ ਦਿਲ ਨੂੰ ਬਹੁਤ ਸਕੂਨ ਮਿਲਦਾ ਹੈ।
ਜੀ, ਹੋਰ ਕੋਈ?
ਸਤਿ ਸ਼੍ਰੀ ਅਕਾਲ ਸਰ। ਹਾਂਜੀ।
ਹਾਂ, ਕੀ ਇੱਥੋਂ ਕੀ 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 ਕੁਛ ਸਿੱਖਣ ਨੂੰ ਮਿਲ ਰਿਹਾ ਹੈ?
ਇੱਥੋਂ ਸਰ ਸਾਨੂੰ ਬਹੁਤ ਕੁਛ ਸਿੱਖਣ ਨੂੰ ਮਿਲ ਰਿਹਾ, ਜਿਵੇਂ ਕਿ ਸ ਜਿੰਨੇ ਵੀ ਬੱਚੇ ਨੇ ਸਾਰੇ, ਹੁਣ ਛੁੱਟੀਆਂ ਚੱਲ ਰਹੀਆਂ ਜੂਨ ਦੀਆਂ, ਸੋ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਸਾਰਾ ਦਿਨ ਫੋਨ ਹੀ ਚਲਾਉਂਦੇ ਰਹਿੰਦੇ ਆ। ਸੋ ਜਿੰਨੇ ਵੀ ਜਣੇ ਇੱਥੇ ਆਪਣੇ ਨਾਲ ਇਕੱਠੇ ਹੋਏ ਆ, ਇਹਨਾਂ ਕੋਲ ਕੋਈ ਵੀ ਫੋਨ ਨਹੀਂ ਹੁੰਦਾ ਇਸ ਟਾਈਮ। ਸਾਰਿਆਂ ਦੇ ਫੋਨ ਇੱਕ ਸਾਈਡ 'ਤੇ ਰੱਖੇ ਹੁੰਦੇ ਆ। ਜਿੰਨੇ ਵੀ ਆਪਣੇ ਨਾਲ ਵੱਡੇ ਨੇ, ਉਹ ਸਾਰੇ ਵੀ, ਉਹਨਾਂ ਦਾ ਫੋਨਾਂ ਵੱਲ ਕੋਈ ਧਿਆਨ ਨਹੀਂ ਜਾਂਦਾ। ਸਾਰੇ ਇੱਕ ਰੁੱਚ ਹੋ ਕੇ ਇੱਥੇ ਗੇਮਸ ਕਰਦੇ ਨੇ, ਉਹਨਾਂ ਦਾ ਜੀਅ ਲੱਗਿਆ ਰਹਿੰਦਾ ਸਰ ਇੱਥੇ।
ਅੱਛਾ ਸਿੰਘ ਜੀ, ਤੁਹਾਡਾ ਕੀ ਐਕਸਪੀਰੀਅੰਸ ਰਿਹਾ ਹੈਗਾ, ਕਿਸ ਤਰ੍ਹਾਂ ਦਾ ਸਿੱਖਣ ਨੂੰ ਮਿਲਿਆ ਹੈਗਾ?
ਸਾਨੂੰ ਇੱਥੇ ਬਹੁਤ ਕੁਛ ਸਿੱਖਣ ਨੂੰ ਮਿਲਿਆ। ਸਾਨੂੰ ਇੱਥੇ ਨੌ ਰਸ ਸਿੱਖਣ ਨੂੰ ਮਿਲਿਆ। ਤੁਹਾਨੂੰ।
ਜੀ। ਅੱਛਾ, ਆਹ ਕੁਛ ਨੌਜਵਾਨਾਂ ਨੇ ਵੀ ਇਸ ਵਰਕਸ਼ਾਪ ਨੂੰ ਅਟੈਂਡ ਕੀਤਾ। ਅੱਛਾ ਬਾਈ ਜੀ, ਇਹਨਾਂ ਸੱਤਾਂ ਦਿਨਾਂ ਦੇ ਦੌਰਾਨ ਆ ਜਿਹੜਾ ਕਿਸ ਤਰ੍ਹਾਂ ਦਾ ਅਨੁਭਵ ਰਿਹਾ, ਐਕਸਪੀਰੀਅੰਸ ਕਿਸ ਤਰ੍ਹਾਂ ਦਾ ਹੈਗਾ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਗੱਲ ਕਰੀਏ ਇੱਥੋਂ ਦੀ ਜੀ, ਮਤਲਬ ਇਹ ਅਸੀਂ ਪਹਿਲੀ ਵਰਕਸ਼ਾਪ ਅਟੈਂਡ ਕਰ ਰਹੇ ਹਾਂ। ਸਰ Sukhdev Ladhar ਜੀ ਦਾ ਔਰ ਨਿਮਰਤ ਮੈਮ ਦਾ ਬਹੁਤ ਬਹੁਤ ਧੰਨਵਾਦ ਕਿ ਸਾਨੂੰ ਵੀ ਬੱਚਿਆਂ ਵਾਂਗ ਹੀ ਰੱਖਦੇ ਆ ਇੱਥੇ। ਮਤਲਬ ਇੱਥੇ ਦਿਮਾਗੀ ਤੌਰ 'ਤੇ ਵੀ ਜੋ ਬੰਦਾ ਕਈ ਵਾਰੀ ਡਿਪਰੈਸ਼ਨ 'ਚ ਹੁੰਦਾ, ਇੱਥੇ ਉੱਦਾਂ ਦੀਆਂ ਗੇਮਾਂ ਕਰਵਾਈਆਂ ਜਾਂਦੀਆਂ, ਮੈਡੀਟੇਸ਼ਨ ਕਰਵਾਇਆ ਜਾਂਦਾ। ਸਾਨੂੰ ਬਹੁਤ ਚੀਜ਼ਾਂ ਜ਼ਿੰਦਗੀ ਦੀਆਂ ਇਹੋ ਜਿਹੀਆਂ ਪਤਾ ਲੱਗੀਆਂ ਵੀ ਹਾਂ, ਇਹ ਸਾਡੇ ਵਿੱਚ ਹੀ ਸੀ, ਪਰ ਉਹ ਸਰ ਨੇ ਸਾਨੂੰ ਕਿਵੇਂ ਦੱਸਿਆ ਨੌ ਰਸ ਬਾਰੇ, ਐਕਟਿੰਗ ਕਿੱਦਾਂ ਦੀ ਹੁੰਦੀ ਆ, ਥੀਏਟਰ ਕੀ ਆ, ਨਾਟਕ ਕੀ ਆ, ਇਹ ਚੀਜ਼ਾਂ ਬਾਰੇ ਦੱਸਿਆ ਉਹਨਾਂ ਨੇ ਕਿ ਫਿਲਮ ਲਾਈਨ 'ਚ ਕਿੱਦਾਂ ਜਾਣਾ, ਹੈ ਨਾ ਜੀ। ਉਹ ਸਾਰੀਆਂ ਚੀਜ਼ਾਂ ਦਾ ਸਾਨੂੰ ਇੱਥੇ ਐਕਸਪੀਰੀਅੰਸ ਮਿਲਿਆ ਅਤੇ ਅਸੀਂ ਸਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Thank you.
ਅੱਛਾ, ਤੁਹਾ- ਤੁਹਾਡਾ ਕੀ ਐਕਸਪੀਰੀਅੰਸ ਰਿਹਾ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਐਕਸਪੀਰੀਅੰਸ ਵਧੀਆ ਸੀਗਾ।
ਹੂੰ।
ਇੱਥੇ ਗੇਮਾਂ ਖਿਡਾਈਆਂ ਜਾਂਦੀਆਂ ਸੀ, ਮਨ ਨੂੰ ਇੱਕ ਸ਼ਾਂਤੀ ਜਿਹੀ ਮਿਲਦੀ ਸੀਗੀ, ਸਕੂਨ ਜਿਹਾ ਮਿਲਦਾ ਸੀਗਾ ਅੰਦਰੋਂ।
ਅੱਛਾ, ਸਕੂਨ ਜਿਹਾ ਮਿਲਦਾ ਸੀਗਾ ਮਤਲਬ।
ਮਜ਼ਾ ਵੀ ਬਹੁਤ ਆਉਂਦਾ ਸੀਗਾ ਗੇਮਾਂ ਖੇਡਣ 'ਚ। ਘਰ ਆ ਕੇ ਹੁਣ ਫੋਨ ਫੋਨ ਚੱਕਣ ਦਾ ਮਨ ਹੀ ਨਹੀਂ ਕਰਦਾ, ਮਨ ਕਰਦਾ ਇਹੀ ਗੇਮਾਂ ਖੇਡੀ ਜਾਈਏ।
ਅੱਛਾ। ਅੱਛਾ। ਅੱਛਾ।